ਕੱਟੜਾ ਸ਼ਹਿਰ ਵਿੱਚ ਮਹਾਮਾਈ ਮਾਤਾ ਵੈਸ਼ਨੋ ਦੇਵੀ ਜੀ ਦੇ ਦਰਸ਼ਨ ਕਰ ਲਓ, ਖੁੱਲ੍ਹੇ ਦਰ ਦਰਸ਼ਨ ਦੀਦਾਰ ਕਰੋ ਮਹਾਮਾਈ ਦੇ ਦਰਬਾਰ ਦੇ, ਕਰੋ ਦਰ- ਦਰਸ਼ਨ ਜੀ। ਕਰੋ ਜੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਤਾਂ ਕਿ ਘਰ ਬੈਠੇ ਮਹਾਮਾਈ ਦੇ ਦਰਬਾਰ ਦੇ ਭਗਤ ਦਰਸ਼ਨ ਕਰ ਸਕਣ ਆਰਾਮ ਨਾਲ। ਕਰੋ ਵੀਡੀਓ ਨੂੰ ਸ਼ੇਅਰ, ਲਾਈਕ ਕਰ ਲਓ ਦਰਸ਼ਨ। ਦੇਖੋ ਜੀ, ਸ਼ੁਰੂ ਵਿੱਚ ਮਾਤਾ ਮਹਾਮਾਈ ਦਰਬਾਰ ਵਿੱਚ ਹਨੂਮਾਨ ਜੀ ਦੀ ਮੂਰਤੀ ਸੁਸ਼ੋਭਿਤ ਹੈ ਜੀ।
ਸੰਕਟ ਮੋਚਨ ਭਗਵਾਨ ਸ਼੍ਰੀ ਹਨੂਮਾਨ ਜੀ ਦੇ ਦਰਸ਼ਨ ਕਰ ਲਓ। ਅੱਜ ਪਹਿਲਾ ਨਰਾਤਾ ਹੈ। ਪਹਿਲੇ ਨਰਾਤੇ ਮਹਾਮਾਈ ਦੇ ਮੰਦਿਰ ਨੂੰ ਦੇਖੋ ਕਿੰਨਾ ਖੂਬਸੂਰਤ ਦੁਲਹਨ ਦੀ ਤਰ੍ਹਾਂ ਸ਼ਿੰਗਾਰਿਆ ਸਜਾਇਆ ਗਿਆ ਹੈ ਜੀ।
ਕਰ ਲਓ ਦਰਸ਼ਨ, ਕਰ ਲਓ, ਕਰ ਲਓ ਦਰਸ਼ਨ ਜੀ।
ਕਰ ਲਓ ਦਰਸ਼ਨ ਪਹਿਲੇ ਨਰਾਤੇ।
ਭਾਰਤ ਵਿੱਚੋਂ ਹੀ ਨਹੀਂ, ਦੇਸ਼ ਵਿਦੇਸ਼ ਤੋਂ ਮਹਾਮਾਈ ਦੇ ਭਗਤ ਦਰਸ਼ਨ ਕਰਨ ਲਈ ਕੱਟੜਾ ਪਹੁੰਚ ਰਹੇ ਹਨ, ਮਾਤਾ ਵੈਸ਼ਨੋ ਜੀ ਦੇਵੀ ਜੀ ਦੇ ਦਰਸ਼ਨ ਕਰ ਰਹੇ ਹਨ। ਦੇਖੋ ਜੀ, ਅਗਸਤ ਮਹੀਨੇ ਤੋਂ ਹੀ ਕੀਤੀ ਜਾ ਰਹੀ ਸੀ ਮਹਾਮਾਈ ਦੇ ਮੰਦਿਰ ਦੀ ਸਜਾਵਟ ਕਰਨ ਲਈ ਸੈਂਕੜੇ ਹੀ ਬੰਦੇ ਲੱਗੇ ਹੋਏ ਸਨ ਦਰਬਾਰ ਨੂੰ ਸਜਾਉਣ ਲਈ। ਦੇਖੋ ਜੀ, ਦਰਬਾਰ ਤੇ ਦੀਪਮਾਲਾ ਸੁੰਦਰ ਢੰਗ ਨਾਲ ਕੀਤੀ ਗਈ ਹੈ। ਬਹੁਤ ਹੀ ਮਨਮੋਹਕ ਦ੍ਰਿਸ਼ ਰਾਤ ਨੂੰ ਦਿਖ ਰਿਹਾ ਹੈ। ਬਹੁਤ ਹੀ ਅਲੌਕਿਕ ਨਜ਼ਾਰਾ ਹੈ ਮਹਾਮਾਈ ਦੇ ਦਰਬਾਰ ਦਾ, ਦਰਸ਼ਨ ਕਰਿਆਂ ਹੀ ਪਤਾ ਲੱਗਦਾ ਹੈ ਜੀ।
ਘਰ ਵਾਲੇ ਸਲਾਹ ਬਣਾਈ, ਸ਼ਾਮੀ ਅਸ ਨਿਕਲੇ ਆ। ਪਹਿਲੀ ਵਾਰ ਮੈਂ ਦੇਖਿਆ, ਰੂਹ ਖੁਸ਼ ਹੋਈ ਹੈ ਇੱਥੇ ਜਿਸ ਹਿਸਾਬ ਦੀ ਸਜਾਵਟ ਕੀਤੀ ਦੀ ਹੈ, ਜਿਸ ਬੰਦੇ ਵੀ ਕੀਤੀ ਦੀ ਹੈ, ਔਰ ਕਲਾਕਾਰੀ ਬਹੁਤ ਹੀ ਵਧੀਆ ਹੈ। ਔਰ ਜੈਕਾਰਾ ਸ਼ੇਰਾਂ ਵਾਲੀ ਦਾ।
ਬੋਲ ਸਾਚੇ ਦਰਬਾਰ ਕੀ।
ਸਾਰੇ ਬੋਲੋ।
ਜੈ ਮਾਤਾ ਦੀ।
प्रेम से बोलो।
ਜੈ ਮਾਤਾ ਦੀ।
बच्चे भी बोलो।
ਜੈ ਮਾਤਾ ਦੀ।
बूढ़े भी बोलो।
ਜੈ ਮਾਤਾ ਦੀ।
ਵੈਸ਼ਨੋ ਮਾਤਾ
ਸਾਰੇ ਬੋਲੋ।
ਜੈ ਮਾਤਾ ਦੀ।
ਜੀ ਦੇ ਭਵਨ ਨੂੰ ਬੜੇ ਹੀ ਸੁੰਦਰ ਢੰਗ ਨਾਲ ਦੁਲਹਨ ਦੀ ਤਰ੍ਹਾਂ ਸਜਾਇਆ ਗਿਆ ਹੈ।
ਵਿੱਚ ਲੱਭਿਆ ਮੈਂ ਦਸ ਬਾਰਾਂ ਸਾਲ ਹੋਏ ਨੇ ਹੁੰਦੇ, ਪਰ ਇਸ ਹਿਸਾਬ ਦੇ ਸਕੂਨ ਵਾਲੇ ਦਰਸ਼ਨ ਔਰ ਇਸ ਹਿਸਾਬ ਦੀ ਸਜਾਵਟ ਕਦੇ ਵੀ ਨਹੀਂ ਲੱਭੀ ਜ਼ਿੰਦਗੀ ਵਿੱਚ।
ਇਹ ਸੁੰਦਰ ਨਜ਼ਾਰਾ ਤੁਸੀਂ ਮਾਤਾ ਵੈਸ਼ਨੋ ਦੇਵੀ ਕੱਟੜਾ ਜੀ ਦੇ ਭਵਨ ਦਾ ਦੇਖ ਰਹੇ ਹੋ।
ਮੈਂ ਇੰਨਾ ਚਿਰ ਹੋਇਆ ਤੇ ਬਹੁਤ ਜ਼ਿਆਦਾ ਸਕੂਨ ਹੈ ਇੱਥੇ।
ਦੇਖੋ ਕਿਸ ਤਰ੍ਹਾਂ ਮਾਤਾ ਦੇ ਸ਼ਰਧਾਲੂ ਨਰਾਤਿਆਂ ਦੇ ਤਿਉਹਾਰ ਵਿੱਚ ਵੀ ਦਰਸ਼ਨ ਕਰ ਰਹੇ ਹਨ।
ਇਹ ਤਾਂ ਘਰੇ ਜਾਣ ਦਾ ਮਨ ਹੀ ਨਹੀਂ ਆਖਾ ਹੈ।
ਜ਼ਿਆਦਾ ਭੀੜ ਨਹੀਂ ਹੈ ਇੱਥੇ। ਦੇਖੋ ਮਾਂ ਦਾ ਸੁੰਦਰ ਸਰੂਪ ਅਤੇ ਇਸ ਮੰਦਰ ਵਿਖੇ ਮਾਂ ਦੇ ਤਿੰਨੇ ਹੀ ਸਰੂਪ ਮੌਜੂਦ ਹਨ। ਦੇਖ ਸਕਦੇ ਹੋ, ਸ਼ਰਧਾਲੂ ਦਰਸ਼ਨ ਕਰਨ ਦੇ ਲਈ ਮਾਤਾ ਦੇ ਦਰਬਾਰ ਵਿੱਚ ਆ ਰਹੇ ਹਨ। ਦੇਖੋ, ਮਾਤਾ ਦੇ ਤਿੰਨੋਂ ਸਰੂਪ ਬਿਰਾਜਮਾਨ ਹਨ ਮੰਦਰ ਵਿੱਚ। ਦੇਖ ਸਕਦੇ ਹੋ, ਮਾਤਾ ਦੇ ਦਰਸ਼ਨ ਕਰ ਸਕਦੇ ਹੋ ਸ਼ਰਧਾਲੂ। ਦੇਖੋ ਕਿੰਨਾ ਸੁੰਦਰ। ਮਾਤਾ ਦੇ ਦਰਬਾਰ ਵਿੱਚ ਕਿਸੇ ਵੀ ਤਰ੍ਹਾਂ ਦੀ ਅਣਸੁਖਾਵੀਂ ਘਟਨਾ ਹੋਣ ਤੋਂ ਰੋਕਣ ਲਈ ਸਰਕਾਰ ਵੱਲੋਂ ਪੁਲਿਸ ਬਲ ਵੀ ਤਾਇਨਾਤ ਕੀਤੇ ਗਏ ਹਨ।
ਨਾਲ ਹੀ ਮਾਤਾ ਦੇ ਸਾਰੇ ਭਗਤ ਸੰਧੂ।
ਦੇਖ ਸਕ।